ਇੱਦਾਂ ਭੁੱਖੇ ਪਿਆਸੇ ਘਰ ਦੇ ਵਿੱਚ ਬੈਠੇ ਰਹੇ ਇਹ ਮੀਆਂ ਬੀਬੀ, ਕੋਈ ਕੰਮ ਕੋਈ ਕਾਰਜ
ਬੈਠੇ ਰਹੇ ਮੀਆਂ ਬੀਬੀ, ਕੋਈ ਕੰਮ ਕੋਈ ਕਾਰਜ
ਨਹੀਂ ਚੱਲਿਆ, ਨਹੀਂ ਕਿਸੇ ਪਾਸੋਂ ਪੈਸਾ ਮਿਲਿਆ।
ਚੱਲਿਆ ਨਹੀਂ, ਪੈਸਾ ਮਿਲਿਆ।
ਕਾਫੀ ਦਿਨਾਂ ਮਗਰੋਂ ਛੋਟਾ ਜਿਹਾ ਕੰਮ ਮਿਲਿਆ ਤੇ ਉਹਦੇ ਪੈਸੇ ਵੱਟੇ।
ਦਿਨਾਂ ਮਗਰੋਂ ਕੰਮ ਮਿਲਿਆ, ਪੈਸੇ ਵੱਟੇ, ਪੈਸੇ ਵੱਟ ਕੇ ਪਿਆਰਿਓ
ਪੈਸੇ ਵੱਟ ਕੇ ਗੁਰਮੁਖ ਪਿਆਰਿਓ ਭਾਈ ਲਹਿਣਾ ਜੀ ਦੀ ਦੁਕਾਨ ਤੇ ਹੱਟ ਤੇ ਚਲੇ ਗਏ, ਕਿਉਂਕਿ ਭਾਈ ਲਹਿਣਾ ਜੀ ਦੀ ਛੋਟੀ ਜੀ ਦੁਕਾਨ ਪਾਈ ਵੀ ਹੈ,
ਭਾਈ ਲਹਿਣਾ ਜੀ ਦੀ ਲਹਿਣਾ ਦੁਕਾਨ ਪਾਈ,
ਲੋੜਵੰਦਾਂ ਦੀ ਮਦਦ ਵੀ ਕਰਦੇ ਨੇ। ਭਾਈ ਲਹਿਣਾ ਜੀ ਦੀ ਦੁਕਾਨ ਤੇ ਜਾ ਕੇ ਕਿਹਾ ਵੀ ਆਹ ਲੈ ਮਿੱਤਰ, ਇੰਨੇ ਕੁ ਮੇਰੇ ਕੋਲੇ ਪੈਸੇ ਨੇ, ਮੈਨੂੰ ਇੰਨੇ ਕੁ ਪੈਸਿਆਂ ਦਾ ਬੋਲੋ ਰਾਸ਼ਨ ਦੇ ਦੇ।
ਲਹਿਣਾ ਜੀ ਦੀ ਦੁਕਾਨ ਆਹ ਮਿੱਤਰਾ, ਇੰਨੇ ਕੁ ਇੰਨੇ ਪੈਸਿਆਂ ਦਾ ਬੋਲੋ ਰਸਮ।
ਤੇ ਭਾਈ ਲਹਿਣਾ ਜੀ ਤਾਂ ਠਾਂ ਝਾਕਦੇ ਨੇ ਵੀ ਪੈਸੇ ਤੇ ਥੋੜ੍ਹੇ ਨੇ,
ਥੋੜੇ ਨੇ,
ਵੀ ਇੰਨੇ ਕੁ ਪੈਸਿਆਂ ਦਾ ਰਾਸ਼ਨ ਕਿਵੇਂ ਆਏਗਾ ਘਰ ਦੇ ਵਿੱਚ, ਤੁਸੀਂ ਦੋ ਜਾਣੇ ਹੋ,
ਇੰਨੇ ਘਰ ਦੋ ਜਾਣੇ,
ਫਿਰ ਗਾਂਹ ਬੱਚੇ ਨੇ, ਜੇ ਤੁਸੀਂ ਖਾਓਗੇ ਪੀਓਗੇ ਕੁਛ ਤਾਂ ਉਹਨਾਂ ਨੂੰ ਕੁਛ ਮਿਲੇਗਾ, ਕਿਉਂਕਿ ਬੱਚੇ ਨਿਆਣੇ ਨੇ ਅਜੇ।
ਫਿਰ ਗਾਂਹ ਬੱਚੇ ਨੇ, ਖਾਓਗੇ ਪੀਓਗੇ ਕੁਛ ਉਹਨਾਂ ਨੂੰ ਨਿਆਣੇ।
ਭਾਈ ਲਹਿਣਾ ਜੀ ਨੇ ਆਪਣੇ ਕੋਲੋਂ ਨਾ ਥੋੜ੍ਹਾ ਜਿਹਾ ਆਟਾ ਜਿਹੜਾ ਵੱਧ ਪਾ ਦਿੱਤਾ ਵੀ ਚੱਲ ਕੋਈ ਗੱਲ ਨਹੀਂ, ਤੂੰ ਇੰਨਾ ਕੁ ਲੈ ਜਾ ਵੀ ਤੇਰੀ ਅੱਜ ਦੀ ਰੋਟੀ ਪੱਕ ਜਾਏਗੀ ਘਰੇ।
ਭਾਈ ਲਹਿਣਾ ਜੀ ਨੇ ਆਪਣੇ ਕੋਲੋਂ ਥੋੜ੍ਹਾ ਜਿਹਾ ਆਟਾ ਜਿਹੜਾ ਵੱਧ ਪਾ ਲੈ ਜਾ, ਅੱਜ ਦੀ
ਨਾਲੇ ਦੱਸ ਦਿੱਤਾ ਵੀ ਤੇਰੇ ਕੋਲੇ ਪੈਸੇ ਥੋੜ੍ਹੇ ਸੀਗੇ।
ਨਾਲੇ
ਇਹ ਭਾਈ ਸਾਹਿਬ ਜੀ ਕਹਿੰਦੇ ਨਾ, ਇਉਂ ਨਹੀਂ ਕਰਨਾ, ਇਉਂ ਨਹੀਂ ਕਰਨਾ ਵੀ ਜਿੰਨੇ ਕੁ ਮੇਰੇ ਪੈਸੇ ਨੇ ਓਨੇ ਕੁ ਮੇਰੇ ਪੈਸਿਆਂ ਦਾ ਮੈਨੂੰ ਸਿੱਧਾ ਦੇ ਦੇ, ਵੱਧ ਨਹੀਂ ਕਰਨਾ, ਓਨੇ ਕੁ ਦੇ।
ਭਾਈ ਸਾਹਿਬ ਨਾ, ਇਉਂ ਨਹੀਂ ਕਰਨਾ ਜਿੰਨੇ ਕੁ ਮੇਰੇ ਪੈਸੇ ਵੱਧ ਉਹਨੇ ਚਲੋ ਜੀ,
ਚਲੋ ਜੀ, ਭਾਈ ਲਹਿਣਾ ਜੀ ਨੇ ਜਿੰਨਾ ਆਟਾ ਪਾਇਆ ਸੀ ਵੱਧ ਉਹ ਕੱਢ ਲਿਆ।
ਕੱਢ ਲਿਆ
ਤੇ ਇਹ ਗੁਰੂ ਕਾ ਸਿੱਖ ਉਹ ਰਾਸ਼ਨ ਲੈ ਕੇ ਆਪਣੇ ਘਰ ਚਲਿਆ ਗਿਆ
ਤੇ ਇਹ ਗੁਰੂ ਸਿੱਖ ਰਾਸ਼ਨ ਲੈ ਕੇ ਆਪਣੇ ਘਰ ਚਲਿਆ।
ਤੇ ਘਰ ਵਾਲੀ ਨੂੰ ਜਾ ਕੇ ਗਿਆ, ਭਾਗਵਾਨੇ ਸ਼ੁਕਰ ਹੈ ਅੱਜ ਮੇਰੇ ਦਾਤੇ ਦਾ, ਸ਼ੁਕਰ ਹੈ ਮੇਰੇ ਉਸ ਵਾਹਿਗੁਰੂ ਜੀ ਦਾ ਜਿਨੇ ਅੱਜ ਆਪਾਂ ਨੂੰ ਕਾਫੀ ਦਿਨਾਂ ਮਗਰੋਂ ਕਾਰਜ ਦਿੱਤਾ, ਕੰਮ ਦਿੱਤਾ, ਕੁਝ ਪੈਸੇ ਵੱਟ ਹੋਏ, ਉਹਦਾ ਮੈਂ ਸਿੱਧਾ ਲੈ ਕੇ ਆਇਆ, ਰਾਸ਼ਨ ਲੈ ਕੇ ਆਇਆ, ਆਹ ਦੇਖ ਆਪਾਂ ਨੂੰ ਰਿਜ਼ਕ ਦਿੱਤਾ ਵਾਹਿਗੁਰੂ ਨੇ।
ਘਰ ਵਾਲੀ ਨੂੰ ਜਾ ਕੇ ਗਿਆ, ਹੈ ਅੱਜ ਹੈ ਗੁਰੂ ਜੀ ਦਾ, ਜਿਹਨੇ ਆਪਾਂ ਕਾਫੀ ਦਿਨਾਂ ਮਗਰੋਂ ਕਾਰਜ ਦਿੱਤਾ, ਦਿੱਤਾ, ਪੈਸੇ ਵੱਟ ਹੋਏ, ਉਹਦਾ ਲੈ ਕੇ ਆਇਆ, ਲੈ ਕੇ ਆਇਆ, ਆਪਾਂ ਨੂੰ
ਤੇ ਗੁਰਮੁਖ ਪਿਆਰਿਓ, ਘਰ ਵਾਲੀ ਨੇ ਕੀ ਕੀਤਾ, ਉਹ ਆਟਾ ਥੋੜ੍ਹਾ ਜਿਹਾ ਘਰ ਦੇ ਵਿੱਚ ਗੁੰਨ ਲਿਆ
ਕੀ ਕੀਤਾ, ਉਹ ਆਟਾ ਥੋੜ੍ਹਾ ਜਿਹਾ ਗੁੰਨ ਲਿਆ
ਤੇ ਪ੍ਰਸ਼ਾਦਾ ਤਿਆਰ ਹੋਇਆ ਜੀ, ਛਕਣ ਵਾਸਤੇ ਬੈਠੇ ਨੇ।
ਤਿਆਰ ਹੋਇਆ, ਛਕਣ ਵਾਸਤੇ।
ਇੱਧਰ ਭਾਈ ਲਹਿਣਾ ਜੀ ਨੇ ਆਪਣੀ ਦੁਕਾਨ ਜਿਹੜੀ ਆਫ ਕੀਤੀ ਹੈ, ਬੰਦ ਕੀਤੀ ਹੈ, ਬੰਦ ਕਰਕੇ ਇਹਦੇ ਘਰ ਵੱਲ ਆ ਗਏ।
ਭਾਈ ਲਹਿਣਾ ਜੀ ਨੇ ਆਪਣੀ ਦੁਕਾਨ ਜਿਹੜੀ ਆਫ ਕੀਤੀ ਹੈ, ਬੰਦ ਕਰਕੇ ਘਰ ਵੱਲ ਆ ਚੋਰੀਓਂ ਵੇਖ ਚੋਰੀਓਂ
ਚੋਰੀਓਂ ਵੇਖ ਰਹੇ ਨੇ, ਇੱਦਾਂ ਚੋਰੀਓਂ ਵੇਖਦੇ ਨੇ ਵੀ ਆਟਾ ਥੋੜ੍ਹਾ ਜਿਹਾ ਯਾਰ, ਵੀ ਥੋੜ੍ਹੇ ਜਿਹੇ ਆਟੇ ਦੇ ਨਾਲ ਇਹ ਗੁਜ਼ਾਰਾ ਕਿਵੇਂ ਕਰੇਗਾ,
ਯਾਰ ਨਾਲ ਕਦੇ
ਮੈਨੂੰ ਤਾਂ ਇਉਂ ਲੱਗਦਾ ਵੀ ਇੱਕ ਦਾ ਵੀ ਰੱਜ ਨਹੀਂ ਹੋਣਾ।
ਮੈਨੂੰ ਤੇ ਇਉਂ ਲੱਗਦਾ ਨਹੀਂ ਹੋਣਾ।
ਚਲੋ ਜੀ, ਮੀਆਂ ਬੀਬੀ ਮੰਜੇ ਤੇ ਬੈਠੇ ਨੇ ਦੋਨੋਂ ਜਾਣੇ, ਪ੍ਰਸ਼ਾਦਾ ਛਕਣ ਦੀ ਤਿਆਰੀ ਦੇ ਵਿੱਚ ਨੇ।
ਦੋਨੋਂ ਜਾਣੇ ਪ੍ਰਸ਼ਾਦਾ
ਪ੍ਰਸ਼ਾਦੇ ਹੁਣ ਤਿੰਨ ਬਣੇ ਨੇ, ਸਮਝਦੇ ਹੋ ਬੇਨਤੀ ਨਾ, ਪ੍ਰਸ਼ਾਦੇ ਤਿੰਨ ਹੀ ਬਣੇ ਨੇ।
ਪ੍ਰਸ਼ਾਦੇ ਬਣੇ, ਪ੍ਰਸ਼ਾਦੇ ਨਹੀਂ ਬਣੇ।
ਤੇ ਹੁਣ ਘਰ ਵਾਲੀ ਕਹਿੰਦੀ ਹੈ ਵੀ ਸਾਈਂ ਜੀ, ਇਹ ਦੋ ਫੁਲਕੇ ਤੁਸੀਂ ਛਕ ਲਵੋ ਤੇ ਇੱਕ ਮੈਂ ਖਾ ਲਵਾਂ।
ਘਰ ਵਾਲੀ ਛਕ ਲਵੋ ਖਾ ਲਵੋ।
ਵੀ ਚਲੋ ਮੈਂ ਤੇ ਘਰੇ ਹੀ ਰਹਿੰਦੀ ਹਾਂ, ਘਰ ਦੇ ਕੰਮ ਹੀ ਕਰਨੇ ਨੇ, ਤੁਸੀਂ ਮਿਹਨਤ ਕਰਦੇ ਹੋ, ਦਿਹਾੜੀ ਜਾਂਦੇ ਹੋ, ਬਾਹਰ ਕੰਮ ਕਰਦੇ ਹੋ, ਜ਼ੋਰ ਦਾ ਕੰਮ ਹੈ, ਜੇ ਤੁਸੀਂ ਖਾਵੋ ਪੀਵੋਗੇ ਚੰਗਾ ਤੇ ਫੇਰ ਹੀ ਕਿਰਤ ਕਰੋਗੇ, ਫੇਰ ਹੀ ਤੁਸੀਂ ਮਿਹਨਤ ਕਰ ਸਕਦੇ ਹੋ।
ਕਰਨੇ ਨੇ, ਦਾ ਕੰਮ ਕਰੋਗੇ, ਕਰ ਸਕਦੇ।
ਹੁਣ ਗੁਰਮੁਖ ਪਿਆਰਿਓ, ਇਹ ਭਾਈ ਜੀ ਕਹਿੰਦੇ ਵੀ ਨਹੀਂ ਭਗਵਾਨ ਨੇ, ਦੋ ਫੁਲਕੇ ਤੂੰ ਖਾ ਲੈ, ਇੱਕ ਫੁਲਕਾ ਬੋਲੋ ਮੈਂ ਛਕ ਲੈਂਦਾ।
ਪਿਆਰਿਓ, ਇਹ ਭਾਈ ਜੀ ਕਹਿੰਦੇ ਭਗਵਾਨ
ਇਹਨਾਂ ਦਾ ਕਲੇਸ਼ ਹੈ ਜਿਹੜਾ ਕਾਟੋ ਕਲੇਸ਼ ਆਪਦੇ ਵਿੱਚ ਹੈ, ਸਾਡੇ ਵਾਲਾ ਨਹੀਂ ਜਿਹੜਾ ਸਾਡੇ ਘਰਾਂ ਦੇ ਵਿੱਚ ਹੁੰਦਾ ਹੈ।
ਕਲੇਸ਼ ਹੈ ਜਿਹੜਾ ਆਪ ਸਾਡੇ ਵਾਲਾ ਨਹੀਂ ਸਾਡੇ ਘਰਾਂ
ਨੋ ਨੋ ਨੋ, ਉਹ ਕਲੇਸ਼ ਨਹੀਂ। ਇੱਕ ਮੁਹੱਬਤ, ਇੱਕ ਪਿਆਰ ਭਾਵਨਾ ਵਾਲਾ, ਪਿਆਰ ਵਾਲਾ ਕਹਿ ਲਵਾਂ ਕਲੇਸ਼ ਜਿਹੜਾ ਇਹਨਾਂ ਦੇ ਵਿਚਕਾਰ ਹੈ।
ਮੁਹੱਬਤ, ਪਿਆਰ, ਭਾਵਨਾ ਵਾਲਾ, ਪਿਆਰ ਵਾਲਾ
ਉਹ ਕਹਿ ਰਹੇ ਆ ਵੀ ਦੋ ਫੁਲਕੇ ਤੂੰ ਖਾ ਲੈ, ਤੇ ਬੱਚਿਆਂ ਨੂੰ ਚੰਘਾਉਣਾ ਹੈ, ਘਰ ਦੇ ਕੰਮ ਕਰਨੇ ਨੇ, ਵੀ ਜੇ ਤੂੰ ਘਰੇ ਕੰਮ ਕਰੇਂਗੀ ਤੇ ਫੇਰ ਹੀ ਸਾਡਾ ਢਿੱਡ ਭਰੇਗਾ ਨਾ, ਜੇ ਤੂੰ ਹੀ ਨਹੀਂ ਪ੍ਰਸ਼ਾਦਾ ਬਣਾ ਕੇ ਸਮੇਂ ਸਿਰ ਸਾਨੂੰ ਦੇ ਸਕੇਂਗੀ, ਅਸੀਂ ਕਿੱਥੋਂ ਛਕ ਲਵਾਂਗੇ?
ਕਹਿ ਰਹੇ ਆ ਵੀ ਦੋ ਖਾ ਲੈ, ਕਰਨੇ ਨੇ, ਘਰੇ ਕੰਮ ਭਰੇਗਾ ਨਾ, ਪ੍ਰਸ਼ਾਦਾ ਬਣਾ ਕੇ ਸਕੇਗੀ,
ਨਹੀਂ ਪਿਆਰਿਓ, ਆਪੋ ਆਪਣੇ ਟੱਬਰ ਦਾ, ਆਪੋ ਆਪਣੇ ਪਰਿਵਾਰ ਦਾ ਖਿਆਲ ਰੱਖੀਏ।
ਪਿਆਰਿਓ, ਆਪੋ ਆਪਣੇ ਦਾ, ਆਪੋ
ਇਹ ਨਾ ਹੋਵੇ ਵੀ ਅਸੀਂ ਢਿੱਡ ਭਰ ਲਿਆ ਤੇ ਦੂਜਾ ਭੁੱਖਾ ਤੇ ਪਿਆਸਾ ਹੋਵੇ।
ਇਹ ਨਾ ਹੋਵੇ ਭਰ ਲਿਆ ਤੇ ਪੈਸਾ ਹੋਵੇ, ਇਹ ਨਾ ਹੋਵੇ ਸਾਨੂੰ ਹੀ ਸਮੇਂ ਦਵਾਈ ਬੂਟੀ ਦੀ ਸਾਨੂੰ ਲੋੜ ਹੈ, ਨਹੀਂ,
ਇਹ ਨਾ ਹੋਵੇ ਵੀ ਸਾਨੂੰ ਹੀ ਦੁੱਖ ਸਮੇਂ ਦਵਾਈ ਬੂਟੀ ਦੀ ਸਾਨੂੰ ਲੋੜ ਹੈ। ਨਹੀਂ, ਜਿੰਨੀ ਲੋੜ ਬੰਦੇ ਨੂੰ ਹੈ ਓਨੀ ਘਰ ਵਾਲੀ ਨੂੰ ਹੈ। ਫਿਰ ਸਾਡੀ ਜਿਹੜੀ ਗ੍ਰਸਤੀ ਜੀਵਨ ਦੀ ਗੱਡੀ ਹੈ ਜਿਹੜੀ, ਉਹ ਵਧੀਆ ਚੱਲੇਗੀ।
ਫਿਰ ਸਾਡੀ ਜਿਹੜੀ ਵਧੀਆ।
ਜੇ ਘਰ ਵਾਲੀ ਨੂੰ ਬੁਖਾਰ ਹੋ ਗਿਆ, ਅਸੀਂ ਪੁੱਛੀ ਨਾ ਉਹਦੇ ਬਾਰੇ, ਸਮੇਂ ਸਿਰ ਦਵਾਈ ਨਾ ਦਵਾਈ, ਸਮੇਂ ਸਿਰ ਉਹਨੂੰ ਸੰਭਾਲਿਆ ਨਾ, ਉਹਦੀ ਪੁੱਛ ਗਿੱਛ ਨਾ ਕੀਤੀ, ਉਹਦੀ ਹੈਲਪ ਨਾ ਕੀਤੀ, ਤੇ ਫਿਰ ਗੁਰਮੁਖ ਪਿਆਰਿਓ ਕਾਹਦਾ ਸਾਡਾ ਰਿਸ਼ਤਾ ਰਹਿ ਗਿਆ?
ਬੁਖਾਰ ਹੋ ਗਿਆ, ਉਹਦੇ ਬਾਰੇ ਸੰਭਾਲਿਆ ਨਾ, ਨਾ ਕੀਤੀ,
ਜੇ ਗੁਰਮੁਖ ਪਿਆਰਿਓ ਆਪਦੇ ਤੇ ਬਿਮਾਰੀ ਆ ਗਈ, ਆਪਦੇ ਬਾਰੇ ਅਸੀਂ ਚੀਕਾਂ ਲੱਗ ਗਏ ਮਾਰਨ, ਘਰ ਵਾਲੀ ਨੂੰ ਪੁੱਛਿਆ ਹੀ ਨਾ ਵੀ ਘਰ ਵਾਲਾ ਤੇ ਕੋਈ ਗੱਲ ਨਹੀਂ, ਦਵਾਈ ਲੈ ਲਏਗਾ, ਲੋਟ ਹੋ ਜਾਏਗਾ।
ਆਪਦੇ ਬਾਰੇ ਘਰ ਵਾਲੇ ਪੁੱਛੇ ਹੀ ਨਾ, ਘਰ ਵਾਲਾ ਤੇ ਕੋਈ ਗੱਲ ਨਹੀਂ, ਲੈ ਲੇਗਾ, ਨਹੀਂ
ਨਹੀਂ ਗੁਰਮੁਖੋ, ਜੇ ਉਹ ਕਮਾਏਗਾ ਨਾ, ਫੇਰ ਹੀ ਸਾਡੇ ਘਰ ਦੇ ਵਿੱਚ ਧਨ ਆਏਗਾ।
ਆਏਗਾ ਨਾ ਵਿੱਚ ਧੰਨ
ਯਾਦ ਰੱਖਿਓ, ਬੰਦਾ ਤੇ ਖੇਤਾਂ ਦਾ ਹੀ ਰਾਜਾ ਹੁੰਦਾ ਹੈ, ਉਹਨੇ ਤੇ ਕਮਾਉਣਾ ਹੀ ਹੁੰਦਾ ਹੈ ਤੇ ਸਾਂਭਣਾ ਤੇ ਘਰ ਵਾਲੀ ਨੇ ਹੁੰਦਾ ਹੈ।
ਰੱਖਿਓ, ਨਹੀਂ ਹੁੰਦਾ ਸਾਹਮਣਾ ਤੇ ਘਰ ਵਾਲੀ ਨੇ ਹੁੰਦਾ।
ਜੇ ਔਰਤ ਆ ਜੇ ਆਪਣੀ ਆਈ ਤੇ, ਤਾਂ ਉਹ ਸੂਈ ਦੇ ਨਾਲ ਘਰ ਨੂੰ ਜੋੜ ਸਕਦੀ ਹੈ, ਮਹਿਲ ਬਣਾ ਸਕਦੀ ਹੈ।
ਆਪਣੀ ਆਈ ਤੇ ਸੂਈ ਦੇ ਨਾਲ ਜੋੜ ਸਕਦੀ ਹੈ, ਬਣਾ ਸਕਦੀ ਹੈ।
ਜੇ ਘਰ ਬਰਬਾਦੀ ਤੇ ਲਿਆਵੇ, ਬਰਬਾਦ ਕਰਨ ਤੇ ਆ ਜੇ, ਤਾਂ ਸੂਈ ਦੇ ਨਾਲ ਵੀ ਉਹ ਘਰ ਬਰਬਾਦ ਕਰ ਦਿੰਦੀ ਹੈ।
ਘਰ ਬਰਬਾਦੀ ਲਿਆਵੇ, ਬਰਬਾਦ ਕਰਨ ਤੇ ਆ ਜੇ, ਦੇ ਨਾਲ ਉਹ ਘਰ।
ਆਪਸ ਵਿੱਚ ਗੁਰਮੁਖ ਪਿਆਰੇ ਹੁਣ ਕਾਟੋ ਕਲੇਸ਼ ਸ਼ੁਰੂ ਹੋਇਆ ਜੀ।
ਆਪਸ ਵਿੱਚ ਕਾਟੋ ਕਲੇਸ਼
ਉਹ ਕਹਿੰਦਾ ਦੋ ਫੁਲਕੇ ਤੂੰ ਖਾ, ਉਹ ਕਹਿੰਦੀ ਤੂੰ ਖਾ।
ਉਹ ਕਹਿੰਦਾ ਦੋ ਖਾ, ਉਹ ਕਹਿੰਦੀ ਇਹਦਾ ਕਲੇਸ਼ ਹੈ।
ਇੱਦਾਂ ਕਲੇਸ਼ ਹੈ। ਇੰਨੇ ਨੂੰ ਕੀ ਹੋਇਆ, ਜੋਗੀ ਆਇਆ, ਉਹਨੇ ਵਾਰ ਚਾ ਕੇ ਕਹਿ ਦਿੱਤਾ ਅਲੱਖ ਨਿਰੰਜਨ।
ਹੋਇਆ, ਜੋਗੀ ਆਇਆ, ਕਹਿ ਦਿੱਤਾ ਲੱਖ ਨਿਰੰਜਨ।
ਤੇ ਗੁਰਮੁਖ ਪਿਆਰਿਓ, ਭਾਈ ਸਿੰਘਾਂ ਜੀ ਨੇ ਵੇਖਿਆ, ਕਹਿੰਦਾ ਲੈ ਤੂੰ ਤੇ ਊਈਂ ਵਾਧੂ ਦਾ ਕਲੇਸ਼ ਕਰੀ ਜਾਂਦੀ ਹੈ ਮੇਰੇ ਨਾਲ, ਵੀ ਆਹ ਵੇਖ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣਾ ਕਲੇਸ਼ ਮਿਟਾਉਣ ਵਾਸਤੇ ਆਪਣਾ ਸੇਵਕ ਘੱਲ ਦਿੱਤਾ ਹੈ।
ਪਿਆਰਿਓ, ਵੇਖਿਆ, ਕਹਿੰਦਾ ਲੈ ਨਾਲ ਆ ਵੇਖ, ਆਪਣਾ ਕਲੇਸ਼ ਮਿਟਾਉਣ ਵਾਸਤੇ ਆਪਣਾ
ਆਖੋ ਸਤਨਾਮ। ਸਾਡੇ ਵਰਗਾ ਥੋੜ੍ਹੀ ਸੀ ਭਾਈ ਸਿੰਘਾਂ ਜਾਂ ਉਹਦੇ ਘਰ ਵਾਲੀ।
ਥੋੜੀ ਸੀ ਭਾਈ ਸਿੰਘ ਉਹਦੇ ਘਰ ਵਾਲੀ।
ਸਾਡੇ ਵਰਗੇ ਤੇ ਗੁਰਮੁਖ ਪਿਆਰਿਓ, ਜੇ ਕੋਈ ਮਾੜਾ ਮੰਗਤਾ ਸਾਡੇ ਦਰ 'ਤੇ ਆ ਕੇ ਖਲੋ ਜੇ ਨਾ, ਉਹਨੂੰ ਆਟੇ ਦੀ ਮੁੱਠੀ ਪਾਉਣ ਦੇ ਬਜਾਏ ਉਹਨੂੰ ਸੁਣਾਉਂਦੇ ਹਾਂ ਅਸੀਂ, ਲੈ ਢੱਠੇ ਵਰਗਾ ਪਿਆ, ਸਾਹਣ ਵਰਗਾ ਪਿਆ, ਕਮਾ ਕੇ ਨਹੀਂ ਖਾ ਸਕਦਾ,
ਨਾ ਆਟੇ ਦੀ ਹਾਂ ਲੈ ਖਾ ਸਕਦਾ,
ਕੋਈ ਲੰਗੜਾ ਡੁੱਡਾ ਹੈ, ਕੋਈ ਹੈਂਡੀਕੈਪਟ ਹੈ, ਕਿਰਤ ਕਰ, ਮਿਹਨਤ ਕਰ, ਅਸੀਂ ਵੀ ਤੇ ਕਮਾਉਂਦੇ ਹਾਂ। ਨਹੀਂ ਗੁਰਮੁਖੋ, ਇਹ ਸੱਚ ਹੈ ਵੀ ਕਈ ਲੋੜਵੰਦ ਹੁੰਦੇ ਨੇ, ਕਈ ਨਜਾਇਜ਼ ਫਾਇਦਾ ਵੀ ਉਠਾ ਜਾਂਦੇ ਨੇ।
ਗੁਰਮੁਖੋ, ਇਹ ਸੱਚ ਹੈ ਵੀ ਨੇ ਕਈ ਫਾਇਦਾ ਵੀ ਉਠਾ ਜਾਂਦੇ।
ਕਈਆਂ ਨੇ ਇਸ ਤਰੀਕੇ ਦੇ ਨਾਲ ਮੰਗਣ ਤੇ ਗੁਰਮੁਖ ਪਿਆਰਿਓ ਆਪਣਾ ਕਾਰੋਬਾਰ ਬਣਾਇਆ ਹੋਇਆ ਉਹਨਾਂ ਨੇ, ਵੀ ਇਕੱਲਾ ਮੰਗ ਲਿਆ ਖਾ ਲਿਆ।
ਕਈਆਂ ਨੇ ਦੇ ਨਾਲ ਮੰਗਣ ਤੇ ਬਣਾਇਆ ਲਿਆ ਖਾ।
ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕਈ ਲੋੜਵੰਦ ਵੀ ਹੁੰਦੇ ਨੇ।
ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਲੋੜਵੰਦ ਵੀ ਹੁੰਦੇ।
ਹੁਣ ਗੁਰਮੁਖ ਪਿਆਰਿਓ, ਸਾਡਾ ਸੁਭਾਅ ਤੇ ਇਹ ਹੈ, ਅਸੀਂ ਤੇ ਤਰ੍ਹਾਂ ਤਰ੍ਹਾਂ ਦੀਆਂ ਬੋਲੀਆਂ ਮਾਰਦੇ ਹਾਂ।
ਅਸੀਂ ਤੇ
ਕਈ ਗੱਲ ਮੈਂ ਬੇਨਤੀ ਕਰਦਾ ਹੁੰਦਾ ਵੀ ਜੇ ਅਸੀਂ ਕਿਸੇ ਨੂੰ ਕੁਝ ਦੇ ਨਹੀਂ ਨਾ ਸਕਦੇ, ਸਾਡੇ ਅੰਦਰ
ਕਰਦਾ ਹੁਣ ਜੇ ਦੇ ਨਹੀਂ ਨਾ ਸਕਦੇ, ਸਾਡੇ ਅੰਦਰ
ਕੌਲੀ ਆਟੇ ਦੀ ਪਾਉਣ ਦੀ ਔਕਾਤ ਨਹੀਂ ਹੈ, ਜਿਗਰਾ ਨਹੀਂ ਹੈ, ਤੇ ਫਿਰ ਸਾਡਾ ਮਾੜਾ ਬੋਲਣ ਦਾ ਵੀ ਹੱਕ ਨਹੀਂ ਹੈ।
ਔਕਾਤ ਨਹੀਂ ਹੈ, ਸਾਡਾ
ਪਤਾ ਨਹੀਂ ਮੇਰਾ ਵਾਹਿਗੁਰੂ ਕਿਹੜੇ ਰੰਗਾਂ ਦੇ ਵਿੱਚ, ਉਹ ਕਿਹੜੀ ਮਸਤੀ ਦੇ ਵਿੱਚ ਸਾਡੇ ਪੇਪਰ ਲੈਂਦਾ ਫਿਰਦਾ ਹੈ, ਸਾਨੂੰ ਪਰਖਦਾ ਫਿਰਦਾ ਹੈ।
ਰੰਗਾਂ ਦੇ ਵਿੱਚ
ਜੇ ਨਹੀਂ ਪਾਉਣਾ ਆਟੇ ਦੀ ਮੁੱਠੀ ਤਾਂ ਕਹਿ ਦੇ ਕੋਈ ਗੱਲ ਨਹੀਂ ਭਾਈ, ਦੋ ਘਰ ਗਾਂਹ ਜਾ ਕੇ ਮੰਗ ਲੈ। ਠੀਕ ਹੈ ਜੀ। ਹੁਣ ਗੁਰਮੁਖ ਪਿਆਰਿਓ, ਇਹਨੇ ਅਲੱਖ ਨਿਰੰਜਨ ਆ ਕੇ ਕਿਹਾ ਤੇ ਭਾਈ ਸਿੰਘਾਂ ਜੀ ਕਹਿੰਦੇ ਲੈ ਭਗਵਾਨ ਨੇ ਆਪਣਾ ਕਲੇਸ਼ ਮਿਟਾਉਣ ਵਾਸਤੇ ਅੱਜ ਜੱਜ ਵੀ ਤੋਰਤਾ ਆ ਗਿਆ। ਭਾਈ ਸਿੰਘਾਂ ਜੀ ਨੇ ਆਓ ਭਗਤ ਕੀਤੀ, ਪ੍ਰੇਮ ਦੇ ਨਾਲ ਵਹਾਇਆ।
ਜੀ ਨੇ ਆਇਆ,
ਇਹਨੇ ਕਿਹਾ, ਕਹਿੰਦਾ ਜੀ ਮੈਂ ਪ੍ਰਸ਼ਾਦਾ ਛਕਣਾ, ਮੈਨੂੰ ਪ੍ਰਸ਼ਾਦਾ ਛਕਾਓ। ਭਾਈ ਸਿੰਘਾਂ ਜੀ ਕਹਿੰਦੇ ਲੈ ਇੱਕ ਤੂੰ ਛਕ ਲਈ, ਇੱਕ ਮੈਂ ਛਕ ਲੂੰ, ਇੱਕ ਆਪਾਂ ਇਹਨੂੰ ਛਕਾ ਦਿੰਦੇ ਹਾਂ, ਰੌਲਾ ਮਿਟ ਗਿਆ।
ਕਹਿੰਦੇ ਲੈ ਰੌਲਾ ਮਿਟ ਗਿਆ।
ਤੇ ਗੁਰਮੁਖੋ ਇਹਨੇ ਕੀ ਕੀਤਾ, ਜੋਗੀ ਨੇ ਇੱਕ ਪ੍ਰਸ਼ਾਦਾ ਤੇ ਛਕ ਲਿਆ ਤੇ ਦੂਜਾ ਵੀ ਮੰਗ ਲਿਆ। ਆਖੋ ਸਤਨਾਮ। ਕਹਿੰਦਾ ਜੀ ਇੱਕ ਹੋਰ ਦੇ ਦਿਓ। ਹੁਣ ਦੋ ਛਕ ਲਏ, ਦੋ ਪ੍ਰਸ਼ਾਦੇ ਛਕ ਕੇ ਢਿੱਡ ਤੇ ਹੱਥ ਫੇਰ ਕੇ ਇਹ ਜੋਗੀ ਸਾਹਿਬ ਤੇ ਤੁਰਦੇ ਬਣੇ।
ਉਹ ਛਕ ਲਏ, ਛਕ ਕੇ ਫਿਰ ਕੇ ਬਣੇ
ਤੇ ਭਾਈ ਲਹਿਣਾ ਜੀ ਚੋਰੀਓਂ ਵੇਖ ਰਹੇ ਨੇ ਵੀ ਹਾਏ ਕਮਾਲ ਹੋ ਗਈ, ਵੀ ਹੁਣ ਕੀ ਬਣੇਗਾ ਇਹਨਾਂ ਦਾ, ਵੀ ਪ੍ਰਸ਼ਾਦਾ ਤੇ
ਬਣੇਗਾ ਇਹਨਾਂ ਦਾ। ਤੇ
ਪਿੱਛੇ ਇੱਕੋ ਹੀ ਰਹਿ ਗਿਆ, ਵੀ ਦੋ ਇਹ ਖਾ ਗਿਆ, ਫੁਲਕੇ ਸਾਰੇ ਤਿੰਨ ਸਨ।
ਤਿੰਨ ਸਨ।
ਤੇ ਗੁਰਮੁਖ ਪਿਆਰਿਓ, ਦੋਨਾਂ ਦਾ ਸਿਦਕ ਵੇਖੋ, ਪ੍ਰੇਮ ਵੇਖੋ, ਪਿਆਰ ਵੇਖੋ। ਦੋਨੋਂ ਜਣਿਆਂ ਨੇ 50-50 ਕੀਤਾ, ਅੱਧਾ ਅੱਧਾ ਕੀਤਾ ਪ੍ਰਸ਼ਾਦੇ ਨੂੰ। ਦੋਨਾਂ ਨੇ ਅੱਧਾ ਅੱਧਾ ਕਰਕੇ ਪ੍ਰਸ਼ਾਦਾ ਛਕ ਲਿਆ ਹੈ। ਉਸ ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸ਼ੁਕਰ ਅਦਾ ਕੀਤਾ ਜੀ। ਕੀ ਕਿਹਾ? ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦਿੰਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਇਹ ਸੱਚ ਹੈ ਵੀ ਤੇਰੇ ਭੰਡਾਰੇ ਭਰੇ ਪਏ ਨੇ, ਪਰ ਜਿੰਨਾ ਕੁ ਮੇਰਾ ਹੱਕ ਸੀ, ਮੇਰਾ ਹਿੱਸਾ ਸੀਗਾ, ਮੇਰਾ ਕੋਟਾ ਸੀਗਾ, ਉਹਦੇ ਵਿੱਚੋਂ ਤੁਸੀਂ ਮੈਨੂੰ ਇੰਨਾ ਕੁ ਰਿਜ਼ਕ ਮੇਰੇ ਮਾਲਕਾ ਦੇ ਦਿੱਤਾ, ਤੁਹਾਡਾ ਲੱਖ ਲੱਖ ਸ਼ੁਕਰ ਹੈ। ਆਪਾਂ ਦੇ ਗੁਰਮੁਖ ਪਿਆਰਿਓ 36 ਪਦਾਰਥ ਛਕ ਕੇ, 36 ਪਦਾਰਥਾਂ ਨੂੰ ਵੇਖ ਕੇ ਨਖਰੇ ਕਰਕੇ ਖਾਂਦੇ ਆ ਨਾ, ਨਹੀਂ ਗੁਰਮੁਖੋ, ਉਹਦਾ ਸ਼ੁਕਰ ਕਰੀਏ। ਭਾਵੇਂ ਮੇਰਾ ਵਾਹਿਗੁਰੂ ਪਰਮੇਸ਼ਰ ਰੁੱਖੀ ਮਿੱਸੀ ਸਾਨੂੰ ਕਿਉਂ ਨਾ ਦੇਵੇ, ਉਹ ਵੀ ਮੌਲਾ ਦਾ ਸ਼ੁਕਰ ਕਰਕੇ ਛਕ ਲਈਏ ਜੋ ਵਾਹਿਗੁਰੂ ਨੇ ਦਿੱਤਾ। ਜਿਹੜਾ ਪ੍ਰਸ਼ਾਦੇ ਨੂੰ ਤਰਸਾਉਂਦਾ ਹੈ, ਜਿਹੜਾ ਭੋਜਨ ਨੂੰ ਤਰਸਾਉਂਦਾ ਹੈ, ਤੇ ਯਾਦ ਰੱਖਿਓ ਫਿਰ ਇੱਕ ਨਾ ਇੱਕ ਦਿਨ ਪ੍ਰਸ਼ਾਦਾ ਉਹਨੂੰ ਵੀ ਤਰਸਾਉਂਦਾ ਹੈ। ਕਦੇ ਭੋਜਨ ਨੂੰ ਠੁਕਰਾਈਏ ਨਾ, ਕਦੇ ਵੀ ਅਨਾਦਰ ਨਾ ਕਰੀਏ, ਸਤਿਕਾਰ ਕਰੀਏ। ਮੇਰੇ ਵਾਹਿਗੁਰੂ ਨੇ ਰਿਜ਼ਕ ਜੋ ਭੋਜਨ ਸਾਨੂੰ ਦਿੱਤਾ ਹੈ, ਸਾਡੇ ਪ੍ਰਤਪਾਲਣਾ ਕਰਨ ਵਾਸਤੇ ਮੇਰੇ ਵਾਹਿਗੁਰੂ ਜੀ ਨੇ ਸਾਡੇ ਅੱਗੇ ਪਰੋਸਿਆ ਹੈ, ਉਹਨੇ ਰੱਖਿਆ ਹੈ। ਤੇ ਉਹ ਜਿੱਥੇ ਵੀ ਉਹਨੇ ਲਿਜਾਣਾ ਨਾ ਮੇਰੇ ਵਾਹਿਗੁਰੂ ਨੇ, ਉਹਨੇ ਉੱਥੇ ਵਾਸਤੇ ਵੀ ਤੁਹਾਡੇ ਵਾਸਤੇ ਰਿਜ਼ਕ ਉਹਨੇ ਰੱਖਿਆ ਵਾ। ਨੱਕ ਨੱਥ ਖਸਮ ਹੱਥ ਕਿਰਤ ਤਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ। ਸੱਚ ਇਹ ਜਿੱਥੇ ਤੁਹਾਡਾ ਭੋਜਨ ਹੋਏਗਾ ਨਾ, ਮੇਰਾ ਵਾਹਿਗੁਰੂ ਤੁਹਾਨੂੰ ਖਿੱਚ ਕੇ ਉੱਥੇ ਲੈ ਜਾਏਗਾ। ਆਖੋ ਸਤਿਨਾਮ।